ਮੇਰਾ ਨਾਂ ਰੀਟਾ ਜੀ।
ਨਹੀਂ ਤਾਂ ਕਿੱਥੋਂ ਰਹਿੰਦੇ, ਕਿਹੜੀ ਜਗ੍ਹਾ ਤੇ ਰਹਿੰਦੇ ਤੁਸੀਂ?
ਮੈਂ ਗਲੀ ਨੰਬਰ 1 'ਚ, ਮਕਾਨ ਨੰਬਰ 27, ਉੱਥੋਂ ਦੀ ਰਹਿਣ ਵਾਲੀ ਹਾਂ, ਕੈਂਟ, ਫਿਰੋਜ਼ਪੁਰ ਕੈਂਟ ਦੀ।
ਹੂੰ ਹੂੰ ਜਿਹੜਾ ਝਗੜਾ ਹੋਇਆ, ਕੀ ਹੋਇਆ ਤੁਹਾਡਾ?
ਹਾਂਜੀ। ਇਹ ਸ਼ਰੇਆਮ ਗੁੰਡਾਗਰਦੀ ਆ ਜੀ। ਉਹਦੇ ਮੁੰਡੇ ਚਾਰ ਜਵਾਨ ਆ, ਦੋ ਮੁੰਡੇ ਜਵਾਨ ਆ, ਤੀਸਰਾ ਪਿਓ ਹੈਗਾ ਏ। ਇਹ ਗੁੰਡਾਗਰਦੀ, ਸ਼ਰਾਬਾਂ ਪੀ ਲੈਂਦੇ ਨੇ ਅਤੇ ਤੰਗ ਪਰੇਸ਼ਾਨ ਕਰਦੇ ਨੇ ਸਾਰਾ ਦਿਨ। ਮੇਰਾ ਘਰ ਵਾਲਾ ਜਿਹੜਾ ਆ, ਇੱਕ ਸਾਹ ਦਾ ਮਰੀਜ਼ ਆ, ਪੈਰਾਲਾਈਟ ਦਾ ਮਰੀਜ਼ ਆ। ਸਾਰਾ ਦਿਨ ਵੀ ਉਹ ਵਿਚਾਰਾ ਬਿਮਾਰ ਮੰਜੇ 'ਤੇ ਪਿਆ ਹੋਇਆ ਆ ਅਤੇ ਮੈਂ ਇਕੱਲੀ ਰਹਿੰਦੀ ਹਾਂ। ਅਤੇ ਮੈਨੂੰ ਇਹਨਾਂ ਨੇ ਕੀ ਕੀਤਾ ਵੀ ਇਹਨਾਂ ਪਟਾਕਾ ਮੇਰੇ ਘਰ ਵਿੱਚ ਸੁੱਟਿਆ ਆ, ਆਲੂ ਬੰਬ ਜਿਹੜਾ ਹੁੰਦਾ, ਉਹ ਆਲੂ ਬੰਬ ਦਾ ਪ੍ਰਦੂਸ਼ਣ, ਮੇਰੇ ਘਰ ਦਾ ਸਾਹ ਨਹੀਂ ਆਇਆ ਘਰ ਵਾਲੇ ਨੂੰ। ਅਤੇ ਇਹਨਾਂ ਚੁੱਕ ਕਰਕੇ, ਜਦੋਂ ਮੈਂ ਇਹਨਾਂ ਨੂੰ ਕਿਹਾ, ਇਹਨਾਂ ਦੇ ਹੱਥੋਂ ਆਲੂ ਬੰਬ ਚੁੱਕ ਕੇ ਮੈਂ ਸੁੱਟਿਆ, ਇਹਨਾਂ ਮੈਨੂੰ ਚਾਰਾਂ ਨੇ ਢਾਹ ਲਿਆ ਥੱਲੇ ਅਤੇ ਮੇਰੇ ਰਾਡਾਂ ਰੂਡਾਂ ਮਾਰੀਆਂ ਨੇ ਅਤੇ ਮੇਰੀ ਬਾਂਹ ਤੋੜ ਦਿੱਤੀ ਹੈ, ਜਿਹਦੇ ਵਿੱਚ ਬਾਂਹ ਦੇ ਮੇਰੇ ਦੋ ਹੱਡੀਆਂ ਟੁੱਟੀਆਂ ਪਈਆਂ ਆ।
ਕਿੰਨਾ ਕੁ ਬੇਰਹਿਮੀ ਨਾਲ ਜਿਹੜੀ ਕੁੱਟਮਾਰ ਕੀਤੀ ਤੁਹਾਨੂੰ?
ਬਹੁਤ ਬੇਰਹਿਮੀ ਨੇ। ਉਹ ਜਿਹੜਾ ਨੇ ਤੇ ਮੇਰੇ ਲੱਤਾਂ ਦੇ ਉੱਤੇ ਮੁੱਕੇ ਅਤੇ ਇਹਦਾ ਨਾਂ ਕੀ ਆ, ਲੱਤਾਂ ਮੁੱਕੇ, ਮੁੰਡੇ ਨੇ ਪੱਥਰ ਮਾਰਿਆ। ਪੱਥਰ ਵੀ ਸਾਡੇ ਘਰ ਪਿਆ ਹੋਇਆ, ਜਿਹੜਾ ਮੇਰੇ ਸਿਰ 'ਤੇ ਮਾਰਿਆ, ਮੈਂ ਬਚਾਅ ਹੋ ਗਿਆ ਮੇਰਾ।
ਐਡੀ ਕੁ ਗੁੰਡਾਗਰਦੀ ਕਰਦੇ ਨੇ ਮੁੰਡੇ?
ਐਡਾ ਇਹ ਹੈ ਹੀ ਗੁੰਡੇ, ਉਹ ਗੁੰਡੇ ਮਸ਼ਹੂਰ ਗੁੰਡੇ ਹੈਗੇ ਆ।
ਕੀ ਪੁਲਿਸ ਨੱਥ ਨਹੀਂ ਪਾਉਂਦੀ ਇਹਨਾਂ ਲੋਕਾਂ ਨੂੰ?
ਇਹਨਾਂ ਲੋਕਾਂ ਨੂੰ ਨੱਥ ਕਿੱਥੇ ਹਜੇ ਪੈਣ ਡਈ ਆ। ਉਹ ਕਹਿੰਦੇ ਸਾਡਾ ਵਿਗਾੜ ਹੀ ਨਹੀਂ ਸਕਦਾ ਕੋਈ ਕੁਛ।
ਹੂੰ ਹੂੰ
ਐਡੇ ਸ਼ਰਾਬੀ ਬੰਦੇ ਆ, ਉਹ ਕਹਿੰਦੇ ਸਾਡਾ ਕੁਛ ਵਿਗਾੜ ਹੀ ਨਹੀਂ ਸਕਦੇ। ਸ਼ਰੇਆਮ ਮੇਰੇ ਬੂਹੇ 'ਚ ਵੇਖ ਲਓ, ਪ੍ਰਦੂਸ਼ਣ ਇੰਨਾ, ਟੈਂਪੂ ਮੇਰੇ ਬੂਹੇ ਅਗਾੜੀ ਲੱਗਾ, ਅਸੀਂ ਕਹਿ ਨਹੀਂ ਸਕਦੇ।
ਤੇ ਤੁਹਾਨੂੰ ਕਿਹਦੇ ਨਾਲ ਹਮਲਾ ਕਰਤਾ ਤੁਹਾਡੇ?
ਮੇਰੇ ਨਾਲ ਰਾਡ ਮਾਰੀ ਏ।
ਹੋਰ ਕੀ ਮਾਰਿਆ?
ਹੋਰ ਪੱਥਰ ਮਾਰਿਆ, ਜਿਹੜਾ ਪੱਥਰ ਮਾਰਬਲ ਪੱਥਰ ਹੁੰਦਾ, ਉਹ ਮਾਰਿਆ। ਉਹ ਮੁੰਡੇ ਦਾ ਸਿਰ ਫਟ ਗਿਆ, ਮੁੰਡੇ ਦੇ ਸਿਰ 'ਤੇ ਵੀ ਮਾਰਿਆ।
ਛੁਡਾਉਣ ਆਏ ਸੀਗਾ ਮੁੰਡਾ?
ਮੁੰਡਾ ਮੈਨੂੰ ਛਡਾਉਣ ਆਇਆ ਸੀ ਅਤੇ ਮੈਂ ਥੱਲਿਓਂ ਮੈਨੂੰ ਕੱਢਿਆ ਇਹਨਾਂ ਨੇ, ਮੇਰੀਆਂ ਵਾਲੀਆਂ ਵੀ ਲਾਹ ਲਈਆਂ ਨੇ।
ਹੂੰ ਹੂੰ
ਆਹ ਕੋਕਾ ਵੇਖ ਲਓ ਟੁੱਟਾ ਪਿਆ ਮੇਰਾ।
ਲੁੱਟ ਖੋਹ ਵੀ ਕੀਤੀ?
ਲੁੱਟ ਖੋਹ ਵੀ ਕੀਤੀ ਹੈ। ਥੱਲੇ ਲੰਮੇ ਪਾ ਕੇ ਮੈਨੂੰ ਘੇਰ ਲਿਆ ਇਹਨਾਂ ਤਿੰਨਾਂ ਚੌਂ ਜਣਿਆਂ ਨੇ।
ਪੁਲਿਸ ਹੁਣ ਕੀ ਇਹ ਢਿੱਲੀ ਕਾਰਗੁਜ਼ਾਰੀ ਹੈ ਪੁਲਿਸ ਦੀ, ਕੀ ਕੀ ਕਰ?
ਹਜੇ ਤੱਕ ਤਾਂ ਕੁਛ ਨਹੀਂ ਹੋਇਆ। 25 26 ਤਰੀਕ ਹੋ ਗਏ, 25 22 23 ਤਰੀਕ ਦਾ ਕੰਮ।
ਕੋਈ ਅਰੈਸਟ ਨਹੀਂ ਕੀਤੇ ਅਜੇ ਤੱਕ ਦੋਸ਼ੀ?
ਹਾਂਜੀ, ਨਹੀਂ, ਹਜੇ ਕੋਈ ਗ੍ਰਿਫਤਾਰ ਨਹੀਂ ਕੀਤਾ, ਹਜੇ ਕੋਈ ਗ੍ਰਿਫਤਾਰ ਨਹੀਂ ਹੋਇਆ।
ਅਜੇ ਤੱਕ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ? ਕਿਹੜੇ ਥਾਣੇ ਤੇ ਮਾਮਲਾ ਦਰਜ?
ਸਾਡਾ ਇਹ ਆਪਣੇ ਕੈਂਟ ਥਾਣੇ 'ਤੇ ਆ।
ਕੌਣ ਬਿਆਨ ਕੌਣ ਕਰਕੇ ਗਿਆ?
ਬਿਆਨ ਮੇਰੇ ਕੋਲ ਅਮਨ ਰਮਨ ਲੈ ਕੇ ਗਿਆ।
ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ?
ਹਜੇ ਤੱਕ ਤੇ ਹੋਈ ਕੋਈ ਨਹੀਂ।
ਹੁਣ ਕੀ ਮੰਗ ਹੈ ਤੁਹਾਡੀ?
ਅਸੀਂ ਕਹਿੰਦੇ ਹਾਂ ਵੀ ਇਹਨਾਂ ਦੋਸ਼ੀਆਂ 'ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਅੰਦਰ ਬੰਦ ਕੀਤਾ ਜਾਵੇ।
ਹੋਰ ਵੀ ਵੱਡਾ ਹੋਰ ਵੀ ਕੁਝ ਕਰ ਸਕਦੇ?
ਜੇ ਹੋਰ ਵੀ ਨੁਕਸਾਨ ਕਰ ਸਕਦੇ। ਮੈਂ ਇਕੱਲੀ ਰਹਿੰਦੀ ਹਾਂ, ਮੈਨੂੰ ਜਾਨੋਂ ਮਾਰਨ ਦਾ ਖਤਰਾ, ਮੇਰੇ ਘਰ ਵਾਲੇ ਨੂੰ ਮਾਰ ਦੇਣਗੇ। ਇਹਨਾਂ ਦਾ ਕੋਈ ਪਤਾ ਨਹੀਂ ਕਦੋਂ ਮੈਨੂੰ ਮਾਰ ਜਾਣ ਆ ਕੇ। ਉਹ ਤਾਂ ਮੁੰਡਾ ਐਡੀਆਂ ਗੰਦੀਆਂ ਗਾਲਾਂ ਕੱਢਦਾ, ਤੁਸੀਂ ਸੁਣ ਨਹੀਂ ਸਕਦੇ। ਮੈਂ ਇਹਨਾਂ ਦੇ ਮਾਵਾਂ ਬਰਾਬਰ ਆ, 65 ਸਾਲ ਦੀ ਮੈਂ ਉਮਰ ਆ। ਉਹ ਮੁੰਡਾ 22 23 ਸਾਲ ਦਾ ਜਿਹੜਾ ਮੈਨੂੰ ਮਾਰਦਾ ਵਾ। ਇੱਕ 20 ਸਾਲ ਦਾ ਮੁੰਡਾ ਆ, ਇੱਕ ਮੁੰਡਾ ਉਹਦਾ ਪਿਓ 40 ਸਾਲ ਦਾ ਆ। ਦੱਸੋ, ਮੈਂ 65 ਸਾਲ ਦੀ, ਘਰ ਵਾਲਾ ਮੇਰਾ ਮਰੀਜ਼ ਹੈਗਾ, ਤੇ ਦੱਸੋ ਅਸੀਂ ਕੀ ਮੁਕਾਬਲਾ ਕਰ ਸਕਾਂਗੇ ਇਹਦੇ ਨਾਲ? ਬੱਚਾ ਮੇਰਾ ਕੋਈ ਘਰ ਨਹੀਂ, ਬਾਹਰ, ਇਹ ਉੱਧਰ ਹੀ ਹਰਿਦੁਆਰੋਂ ਆਇਆ ਮੁੰਡਾ ਜਿਹਨੂੰ।
ਕਾਰਵਾਈ ਇਹਨਾਂ ਸਖਤ ਹੋਣੀ ਚਾਹੀਦੀ।
ਹਾਂ, ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਢਿੱਲ ਨਹੀਂ ਵਰਤਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ। ਕੱਲ੍ਹ ਨੂੰ ਮੈਨੂੰ ਅੱਜ ਨੁਕਸਾਨ, ਮੈਨੂੰ ਤਾਂ ਇਹਨਾਂ ਤੋਂ ਖਤਰਾ ਰਹੇਗਾ 24 ਘੰਟੇ ਕਿ ਮੈਨੂੰ ਮਾਰ ਦੇਣਗੇ। ਮੈਂ ਇਕੱਲੀ ਰਹਿੰਦੀ ਹਾਂ, ਬੱਚੇ ਮੇਰੇ ਬਾਹਰ ਆ।